ਕੀਰਤਨ ਰੂਪ ਵਿੱਚ ਆਪ ਜੁੜੇ ਸੀ। ਆਓ ਕੁਝ ਸਮਾਂ ਗੁਰਮਤਿ ਵਿਚਾਰਾਂ ਨਾਲ ਸਾਂਝ ਪਾਉਣ ਦਾ ਯਤਨ ਕਰੀਏ। ਸਿੱਖੀ ਫਲਸਫੇ ਤੇ ਸਿੱਖੀ ਸਿਧਾਂਤ ਨੇ ਹਮੇਸ਼ਾ ਸਮਾਜ ਦੇ ਭਲੇ ਅਤੇ ਸੰਸਾਰਕ ਪਰੇਸ਼ਾਨੀਆਂ ਦਾ ਜ਼ਿਕਰ ਕੀਤਾ ਹੈ। ਉਹ ਲੋਕ ਜੋ ਸਮਾਜ ਵਾਸਤੇ, ਸੰਸਾਰ ਵਾਸਤੇ ਨੁਕਸਾਨਮੰਦ ਨੇ, ਉਹ ਲੋਕ ਜੋ ਸਮਾਜ ਵਿੱਚ ਵੰਡੀਆਂ ਪਾਉਂਦੇ ਨੇ, ਉਹਨਾਂ ਦੇ ਵਿਰੋਧ ਗੁਰੂ ਨਾਨਕ ਸਾਹਿਬ ਜੀ ਦੇ ਘਰੋਂ ਆਵਾਜ਼ ਹਮੇਸ਼ਾ ਉੱਠਦੀ ਰਹੀ ਹੈ। ਸਤਿਗੁਰੂ ਦੇ ਘਰ ਸੱਚ ਤੇ ਸਿਧਾਂਤ ਦੀ ਪਹਿਰੇਦਾਰੀ ਗੁਰਬਾਣੀ ਦੇ ਰੂਪ ਵਿੱਚ ਗੁਰੂ ਸਾਹਿਬ ਜੀ ਨੇ ਸਾਡੇ ਸਨਮੁਖ ਰੱਖੀ ਹੈ, ਤਾਂ ਕਿ ਹਰ ਇੱਕ ਮਨੁੱਖ ਸੁਚੇਤ ਹੋ ਸਕੇ, ਜਾਗ ਸਕੇ, ਆਪਣੇ ਜੀਵਨ ਦੇ ਵਿੱਚ ਸਚਾਈ ਦਾ ਸੰਗੀ ਤੇ ਸਾਥੀ ਬਣ ਸਕੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਜਦੋਂ ਵਿਚਾਰਾਂਗੇ ਤੇ ਗੁਰੂ ਸਾਹਿਬ ਜੀ ਦੀ ਬਾਣੀ ਵਿੱਚ ਭਾਵੇਂ ਭਗਤ ਕਬੀਰ ਸਾਹਿਬ ਇਨਕਲਾਬੀ ਯੋਧੇ ਬਣ ਕੇ ਨਿੱਤਰਦੇ ਨੇ, ਉਹਨਾਂ ਦਾ ਸਮੇਂ ਦੇ ਪੁਜਾਰੀਆਂ ਦੇ ਖਿਲਾਫ ਅਗਰ ਉਹ ਮੋਰਚਾ ਲਾਉਂਦੇ ਨੇ ਤੇ ਉਹਦਾ ਕਾਰਨ ਇਹੀ ਹੈ ਵੀ ਸੰਸਾਰ ਦੇ ਭੋਲੇ ਭਾਲੇ ਲੋਕ ਗੁੰਮਰਾਹ ਨਾ ਹੋਣ। ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਇਹਨਾਂ ਦੇ ਜੀਵਨ ਦੇ ਵਿੱਚ ਜੋ ਇਹਨਾਂ ਦਾ ਅਸਲ ਫਲਸਫਾ, ਅਸਲ ਸਿਧਾਂਤ ਹੈ, ਜੋ ਮਾਲਕ ਦੀ ਵਿਚਾਰ ਹੈ, ਇਹ ਉਹਦੇ ਨਾਲ ਜੁੜਨ। ਹੁਣ ਬਾਬਾ ਕਬੀਰ ਸਾਹਿਬ ਦੀ ਕੋਈ ਕਿਸੇ ਵਿਪਰ ਦੇ ਨਾਲ, ਕਿਸੇ ਪੰਡਤ, ਕਿਸੇ ਬਾਹਮਣ ਦੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਹੈ ਵੀ ਉਹਨਾਂ ਦਾ ਕੋਈ ਜਾਤੀ ਤੌਰ ਤੇ ਕਿਸੇ ਨੇ ਨੁਕਸਾਨ ਕੀਤਾ ਹੋਵੇ, ਉਹਨਾਂ ਦਾ ਕੋਈ ਜਾਤੀ ਤੌਰ ਤੇ ਕੋਈ ਬਿਜ਼ਨਸ ਵਿੱਚ, ਕਿਸੇ ਵਪਾਰ ਵਿੱਚ ਵਿਪਰ ਨੇ ਕੋਈ ਨੁਕਸਾਨ ਕੀਤਾ ਹੋਵੇ। ਨਹੀਂ, ਗੱਲ ਸੀ ਚੰਗੇ ਸਮਾਜ ਦੀ ਸਿਰਜਣਾ ਦੀ। ਫਿਰ ਉਹਨਾਂ ਨੇ ਸ਼ਬਦ ਆਪਣੀ ਮੁਬਾਰਕ ਬੋਲੀ ਵਿੱਚੋਂ ਦੁਨੀਆ ਦੇ ਸਾਹਮਣੇ ਰੱਖੇ ਤੇ ਚੈਲੰਜ ਕੀਤਾ ਓਪਨ ਵੀ ਤੁਸੀਂ ਸਮਾਜ ਵਿੱਚ ਵੰਡੀਆਂ ਪਾ ਕੇ ਜਾਤ ਪਾਤ, ਵਰਨ ਵੰਡ, ਊਚ ਨੀਚ, ਵਿਤਕਰੇ, ਇਹਨਾਂ ਚੀਜ਼ਾਂ ਨੂੰ ਫੈਲਾ ਕੇ ਕਿਤੇ ਨਾ ਕਿਤੇ ਤੁਸੀਂ ਸਮਾਜ ਦੇ ਪ੍ਰਤੀ ਆਪਣਾ ਰੋਲ ਚੰਗਾ ਨਹੀਂ ਨਿਭਾ ਰਹੇ, ਤੁਸੀਂ ਵੰਡ ਰਹੇ ਹੋ ਤੇ ਇਹਦਾ ਖਮਿਆਜਾ ਭੁਗਤਣਾ ਪਏਗਾ, ਨਫ਼ਰਤ ਪੈਦਾ ਹੋ ਰਹੀ ਹੈ।
ਤੇ ਜਦੋਂ ਉਹਨਾਂ ਦੇ ਲਿਬਾਸ ਨੂੰ ਵੇਖਿਆ ਤੇ ਲਿਬਾਸ ਧਰਮੀ ਸੀ, ਕਿਰਦਾਰ ਨੂੰ ਵੇਖਿਆ ਤੇ ਕਿਰਦਾਰ ਧਰਮੀ ਸੀ, ਪਰ ਕਰਮਾਂ ਨੂੰ ਵੇਖਿਆ ਤੇ ਕਰਮ ਠੱਗਾਂ ਵਾਲੇ ਸਨ। ਫਿਰ ਸ਼ਬਦ ਦੇ ਉਚਾਰਨ ਕੀਤੇ ਗਏ ਵੀ ਉਹ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ, ਤਾਂ ਕਿ ਸਮਾਜ, ਸੰਸਾਰ ਤੇ ਸਿਧਾਂਤ ਨੂੰ ਨੁਕਸਾਨ ਨਾ ਪਹੁੰਚੇ। ਤੇ ਫਿਰ ਬਾਬਾ ਕਬੀਰ ਸਾਹਿਬ, ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ, ਸਮੁੱਚੇ ਮਹਾਂਪੁਰਖਾਂ ਨੇ ਇਸ ਗੱਲ ਦੀ ਤਸਦੀਕ ਕੀਤੀ, ਇਸ ਗੱਲ ਨੂੰ ਬੜੀ ਗੰਭੀਰਤਾ ਦੇ ਨਾਲ ਲਿਆ, ਵਾਚਿਆ ਵੀ ਅਗਰ ਇਹੀ ਤਾਣਾ ਬਾਣਾ ਚੱਲਦਾ ਰਿਹਾ ਤੇ ਕੁਝ ਸਾਲਾਂ ਵਿੱਚ, ਕੁਝ ਸਮੇਂ ਵਿੱਚ ਸੰਸਾਰ ਵਿੱਚ ਅੱਤ ਦੀ ਨਫ਼ਰਤ ਹੋਏਗੀ, ਲੋਕ ਹਕੀਕਤ ਤੋਂ ਕੋਹਾਂ ਦੂਰ ਚਲੇ ਜਾਣਗੇ। ਹੁਣ ਮੂੰਹ ਬੰਦ ਕਰਨ ਦੇ ਨਾਲ, ਚੁੱਪ ਰਹਿਣ ਦੇ ਨਾਲ ਗੱਲ ਨਹੀਂ ਬਣਨੀ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਸ਼ਬਦਾਂ ਨੂੰ ਦੁਨੀਆ ਦੇ ਸਾਹਮਣੇ ਰੱਖਿਆ, ਉਚਾਰਨ ਕੀਤਾ ਸੱਚ ਦਾ ਸਿਧਾਂਤ, ਤੇ ਬੜੇ ਐਸੇ ਲੋਕ ਸਨ ਜਿਨ੍ਹਾਂ ਨੂੰ ਅੱਗਾਂ ਲੱਗੀਆਂ ਸਨ, ਕਿਉਂਕਿ ਉਹਨਾਂ ਦਾ ਕੂੜ, ਉਹਨਾਂ ਦਾ ਝੂਠ ਨਸ਼ਰ ਹੋਇਆ, ਉਹਨਾਂ ਦਾ ਪਖੰਡ ਨਸ਼ਰ ਹੋਇਆ। ਉਹ ਜੋ ਧਰਮ ਦੇ ਨਾਂ ਤੇ ਪਖੰਡ ਕਰਕੇ ਸਮਾਜ ਨੂੰ, ਦੁਨੀਆ ਨੂੰ ਲੁੱਟਦੇ ਸਨ, ਉਹ ਪ੍ਰਗਟ ਹੋ ਗਿਆ ਤੇ ਲੋਕਾਂ ਨੂੰ ਸਮਝ ਪੈ ਗਈ। ਗੁਰੂ ਨਾਨਕ ਦੇ ਵਿਰੋਧੀ ਤੇ ਬਾਬੇ ਨਾਨਕ ਨੂੰ ਜੇਲ੍ਹ ਦੀ ਹਵਾ ਵੀ ਖਾਣੀ ਪਈ, ਕੇਵਲ ਇਹਨਾਂ ਕਾਰਨਾਂ ਕਰਕੇ ਵੀ ਜੇ ਚੁੱਪ ਰਹਿੰਦੇ, ਜੇ ਬੋਲਦੇ ਨਾ, ਤੇ ਸਮਾਜ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀ। ਤੇ ਭਾਈ ਗੁਰਦਾਸ ਸਾਹਿਬ ਨੂੰ ਇਹ ਗੱਲ ਕਹਿਣੀ ਪਈ, ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਮੀ ਦਿਸ ਆਈ, ਬਾਝੋਂ ਗੁਰੂ ਗੁਬਾਰ ਹੈ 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 ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਬਾਬੇ ਨੂੰ ਫਿਕਰ ਸੀ ਸਮਾਜ ਦਾ, ਸੰਸਾਰ ਦਾ। ਇਹ ਵੰਡੀਆਂ ਪੈ ਗਈਆਂ, ਨਫ਼ਰਤ ਫੈਲ ਗਈ ਦੁਨੀਆ ਦੇ ਵਿੱਚ। ਧਾਰਮਿਕ ਲੋਕਾਂ ਨੇ ਪਖੰਡ ਕਰ ਕਰ ਕਰਕੇ, ਪਖੰਡ ਦੀ ਵਿਚਾਰਧਾਰਾ ਨੂੰ ਫੈਲਾ ਫੈਲਾ ਕੇ ਸੰਸਾਰ ਨੂੰ ਤਬਾਹ ਕਰ ਦੇਣੇ, ਤੇ ਬਾਬੇ ਨੇ ਲੋਕ ਫਿਕਰ ਰਾਹੀਂ, ਸੰਸਾਰ ਦੇ ਚਿੰਤਨ ਰਾਹੀਂ, ਦੁਨੀਆ ਦੀ ਚਿੰਤਾ ਕਰਦਿਆਂ ਹੋਇਆਂ ਆਪਣੇ ਰਾਹ ਨੂੰ ਸੱਚ ਦਾ ਪਾਂਧੀ ਬਣਾਇਆ। ਇਹੀ ਪੱਖ ਹੈ। ਜਦੋਂ ਜਦੋਂ ਵੀ ਸਮਾਜ ਵੰਡੀਆਂ ਦਾ ਸ਼ਿਕਾਰ ਹੁੰਦੇ, ਭਾਵੇਂ ਪੁਰਾਤਨ ਸੀ ਤੇ ਭਾਵੇਂ ਅੱਜ ਹੈ, ਸੱਚ ਦੀ ਵਿਚਾਰਧਾਰਾ ਪ੍ਰਗਟ ਹੁੰਦੀ ਹੈ। ਤੇ ਜਦੋਂ ਜਦੋਂ ਸਿਧਾਂਤ ਨੂੰ ਖੋਰਾ ਲੱਗਦਾ ਹੈ, ਭਾਵ ਫਲਸਫਾ ਮਲੀਆਮੇਟ ਹੋ ਜਾਵੇ, ਫਿਰ ਉਸ ਫਲਸਫੇ ਦੀ ਰਾਖੀ ਕਰਨ ਵਾਲੇ ਮਰਦ ਸੂਰਮੇ ਜਿੱਥੇ ਵਿਚਾਰਧਾਰਾ ਦੀ ਲਹਿਰ ਪੈਦਾ ਕਰਦੇ ਨੇ, ਜਿੱਥੇ ਗਿਆਨ ਦੀ ਲਹਿਰ ਪੈਦਾ ਕਰਦੇ ਨੇ, ਉਥੇ ਨਾਲ ਨਾਲ ਆਪਣੇ ਸਰੀਰਕ ਤੌਰ ਤੇ, ਆਪਣੇ ਸਰੀਰਕ ਬਲ ਦੇ ਨਾਲ ਵੀ ਉਸ ਸਮਾਜਿਕ ਵੰਡੀਆਂ ਨੂੰ, ਉਸ ਸਿਧਾਂਤ ਨੂੰ ਮਲੀਆਮੇਟ ਹੋਣ ਤੋਂ ਬਚਾਉਣ ਦਾ ਯਤਨ ਕਰਦੇ ਨੇ। ਤੇ ਜੇ ਇਸ ਵਕਤ ਅਸੀਂ ਆਪਣੇ ਇਸ ਸਮਾਜ ਦਾ ਜ਼ਿਕਰ ਕਰੀਏ ਤੇ ਕੇਵਲ ਸਿੱਖੀ ਫਲਸਫੇ ਦੀ ਗੱਲ ਕਰੀਏ, ਸਿੱਖੀ ਦਾਇਰੇ ਦੀ ਗੱਲ ਕਰੀਏ, ਤੇ ਉਹੀ ਜਦੋਜਹਿਦ ਅੱਜ ਵੀ ਹੈ ਜਿਹੜੀ ਜਦੋਜਹਿਦ ਬਾਬਾ ਕਬੀਰ ਸਾਹਿਬ ਜੀ ਨੂੰ ਬਾਹਮਣਾਂ ਦੇ ਖਿਲਾਫ, ਵਿਪਰ ਦੇ ਖਿਲਾਫ ਬਨਾਰਸ ਦੀ ਧਰਤੀ ਤੇ ਕਰਨੀ ਪਈ, ਜਿਹੜੀ ਜਦੋਜਹਿਦ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਸਿੱਧ ਜੋਗੀਆਂ ਦੇ ਸਾਹਮਣੇ ਕਰਦੇ ਨੇ, ਜਿਸ ਲੜਾਈ ਨੂੰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਮੇਂ ਦੇ ਸਖੀ ਸਰਵਰੀਆਂ ਦੇ ਨਾਲ ਤੇ ਸਮੇਂ ਦੀ ਵਿਚਾਰਧਾਰਾ ਦੇ ਨਾਲ ਲੜਦੇ ਨੇ, ਉਹੀ ਲੜਾਈ ਅੱਜ ਹੈ। ਉਦੋਂ ਵੀ ਗੱਲ ਸਿਧਾਂਤ ਦੀ ਸੀ ਤੇ ਗੱਲ ਅੱਜ ਵੀ ਸਿਧਾਂਤ ਦੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਤੱਤੀ ਤਵੀ ਤੇ ਬਹਿ ਗਏ। ਗੱਲ ਸਿਧਾਂਤ ਦੀ ਸੀ, ਫਲਸਫੇ ਦੀ ਸੀ ਵੀ ਜਿਹੜੀ ਸੱਚੀ ਵਿਚਾਰਧਾਰਾ ਹੈ ਉਹ ਲੁਕਣੀ ਨਹੀਂ ਚਾਹੀਦੀ। ਤੇ ਅੱਜ ਵੀ ਉਹੀ ਕੁਝ ਹੋ ਰਿਹਾ। ਸਿੱਖਾਂ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ, ਗੁਰੂ ਦੀ ਮਹਾਨਤਾ ਨੂੰ, ਗੁਰੂ ਦੀ ਪ੍ਰਭੂ ਸੱਤਾ ਨੂੰ, ਗੁਰੂ ਦੀ ਵਿਚਾਰ ਨੂੰ, ਗੁਰੂ ਦੀ ਮਹਾਨ ਵਿਲੱਖਣ ਸੋਚ ਨੂੰ ਤਬਦੀਲ ਕਰਨ ਵਾਸਤੇ, ਉਸ ਸੋਚ ਨੂੰ ਗਲਤ ਦਿਸ਼ਾ ਦੇਣ ਵਾਸਤੇ ਕੁਝ ਕੁ ਵਿਪਰਵਾਦੀ ਸੋਚ ਦੇ ਪ੍ਰਭਾਵੀ ਮਨੁੱਖ ਗੁਰੂ ਦੇ ਬਰਾਬਰ ਕਿਸੇ ਨੂੰ ਬਿਠਾਉਣਾ ਚਾਹੁੰਦੇ ਨੇ। ਤੇ ਇਹਦਾ ਕਾਰਨ ਵੇਖੋ, ਜਾਤੀ ਤੌਰ ਤੇ ਨੁਕਸਾਨ ਹੋ ਜਾਏ ਸਰੀਰ ਦਾ, ਜਾਤੀ ਤੌਰ ਤੇ ਸਰੀਰਕ ਤੌਰ ਤੇ ਨੁਕਸਾਨ ਹੋ ਜਾਏ, ਤੇ ਕੁਝ ਸਮੇਂ ਬਾਅਦ ਸਰੀਰ ਤੇ ਲੱਗਾ ਹੋਇਆ ਫੱਟ ਠੀਕ ਹੋ ਜਾਂਦਾ ਹੈ। ਪਰ ਇਨਸਾਨਕ ਜ਼ਿੰਦਗੀ ਅੰਦਰ ਅਗਰ ਇਨਸਾਨ ਜ਼ਮੀਰ ਕਰਕੇ ਖਤਮ ਹੋ ਜਾਏ, ਵਿਚਾਰਧਾਰਾ ਕਰਕੇ, ਸਿਧਾਂਤ ਕਰਕੇ ਮੁੱਕ ਜਾਏ, ਅੰਦਰ ਲੱਗੀਆਂ ਹੋਈਆਂ ਸੱਟਾਂ ਤੇ ਇਹ ਅਨੇਕਾਂ ਪ੍ਰਕਾਰ ਦੇ ਜ਼ਖਮ ਫਿਰ ਠੀਕ ਨਹੀਂ ਹੋਇਆ ਕਰਦੇ। ਗੁਰਮਤਿ ਦਾ ਪੱਖ ਇੱਥੇ ਆ ਕੇ ਸਾਡੇ ਇਤਿਹਾਸ ਦੀ ਪੜਚੋਲ ਕਰਕੇ ਵੇਖੀਏ, ਸਿੱਖਾਂ ਕੁਰਬਾਨੀਆਂ ਦਿੱਤੀਆਂ ਪਰ ਆਪਣੇ ਫਲਸਫੇ ਨੂੰ, ਆਪਣੀ ਵਿਚਾਰਧਾਰਾ ਨੂੰ, ਆਪਣੇ ਸਿਧਾਂਤ ਨੂੰ ਖੋਰਾ ਨਹੀਂ ਲੱਗਣ ਦਿੱਤਾ। ਭਾਵੇਂ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਤੋਂ ਲੈ ਕੇ ਮਿਸਲਾਂ ਦੇ ਸਮੇਂ ਤੱਕ ਜਿਤਨੀਆਂ ਵੀ ਸ਼ਹਾਦਤਾਂ ਨੇ, ਉਹਨਾਂ ਵਿੱਚ ਕੁਰਬਾਨ ਹੋਣਾ ਪ੍ਰਵਾਨ ਹੈ, ਪਰ ਸਿਧਾਂਤ ਤੇ ਗੁਰੂ ਦੇ ਬਰਾਬਰ ਕਿਸੇ ਹੋਰ ਨੂੰ ਨਹੀਂ ਬਿਠਾਉਂਦੇ। ਆਪਣੇ ਗੁਰੂ ਦੀ ਵਿਚਾਰਧਾਰਾ, ਆਪਣੇ ਗੁਰੂ ਦੀ ਬੋਲੀ, ਆਪਣੇ ਗੁਰੂ ਦੀ ਆਵਾਜ਼ ਪ੍ਰਤੀ ਸੁਚੇਤ ਨੇ। ਪਰ ਅਜੋਕੇ ਸਮੇਂ ਰੱਜ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਸਿੱਖੀ ਫਲਸਫੇ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਸਿਧਾਂਤਕ ਤੌਰ ਤੇ ਬਿਲਕੁਲ ਮਲੀਆਮੇਟ ਕਰ ਦਈਏ। ਜਾਤੀ ਤੌਰ ਤੇ ਨੁਕਸਾਨ ਹੋਏਗਾ, ਜਿਵੇਂ ਬੇਅਦਬੀ ਹੁੰਦੀ ਹੈ, ਇਹ ਜਾਤੀ ਤੌਰ ਤੇ ਨੁਕਸਾਨ ਹੈ ਸਰੂਪ ਕਰਕੇ। ਇਹ ਵੀ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਪਰ ਜਿਹੜੇ ਬੇਅਦਬੀ ਦਾ ਰੌਲਾ ਪਾਉਂਦੇ ਨੇ, ਗੁਰੂ ਸਾਹਿਬ ਜੀ ਦੇ ਸਰੂਪ ਦੇ ਅੰਕ ਪਾੜੇ ਗਏ, ਰੌਲਾ ਪਾਉਂਦੇ ਨੇ, ਪਰ ਜਦੋਂ ਗੁਰੂ ਦੇ ਬਰਾਬਰ ਕਿਸੇ ਹੋਰ ਗ੍ਰੰਥ ਦਾ ਪ੍ਰਕਾਸ਼ ਕੀਤਾ ਜਾਂਦਾ ਤੇ ਉਦੋਂ ਉਹ ਲੋਕ ਕਿਉਂ ਚੁੱਪ ਹੋ ਜਾਂਦੇ ਨੇ? ਇਹਦਾ ਮਤਲਬ ਹੈ ਕਿਤੇ ਨਾ ਕਿਤੇ ਅੰਦਰ ਖਾਤੇ ਖੋਟ ਹੈ। ਗੁਰੂ ਨਾਨਕ ਸਾਹਿਬ ਦੇ ਘਰ ਦਾ ਇਹ ਪੱਖ ਸਪਸ਼ਟ ਹੈ ਤੇ ਸਿੱਖ ਨੇ ਇਸ ਸਿਧਾਂਤ ਦੀ ਰਾਖੀ ਕਰਨੀ ਹੈ। ਸਿੱਖ ਦਾ ਸੁਚੇਤ ਹੋਣਾ ਲਾਜ਼ਮੀ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੀਰਕ ਭਾਵ ਸਰੂਪ ਕਰਕੇ ਅੰਕਾਂ ਦੀ ਹੋਈ ਬੇਅਦਬੀ ਜਾਂ ਗੁਰੂ ਸਾਹਿਬ ਜੀ ਦੀ ਬੇਅਦਬੀ ਚਿੰਤਾਜਨਕ ਹੈ, ਚਿੰਤਾ ਦਾ ਵਿਸ਼ਾ ਹੈ, ਉੱਥੇ ਨਾਲ ਨਾਲ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਇਹ ਹੈ ਕਿ ਗੁਰੂ ਪਾਤਸ਼ਾਹ ਜੀ ਦੇ ਸਿਧਾਂਤ ਨੂੰ ਜੋ ਨਿਤ ਖੋਰਾ ਲੱਗ ਰਿਹਾ ਹੈ, ਕੋਈ ਗੱਦੀਆਂ ਲਾ ਕੇ ਬਹਿ ਰਿਹਾ ਹੈ, ਕੋਈ ਗੁਰੂ ਸਾਹਿਬ ਜੀ ਦੇ ਬਰਾਬਰ ਇੱਕ ਹੋਰ ਸਰੂਪ ਪ੍ਰਕਾਸ਼ ਕਰਨ ਤੇ ਲਹਿਰ ਚਲਾਉਣ ਦੀ ਕੋਸ਼ਿਸ਼ ਕਰਦਾ ਹੈ। ਤੇ ਇਹ ਚਿੰਤਨ ਸਿੱਖ ਨੇ ਕਰਨੇ ਵੀ ਇਸ ਅਖੌਤੀ ਤੇ ਧਰਮ ਦਾ ਬੁਰਕਾ ਪਾ ਕੇ, ਧਰਮ ਦਾ ਪਹਿਰਾਵਾ ਪਹਿਨ ਕੇ ਅਨਧਰਮੀ ਅਨਮਤ ਵਾਲੇ ਹੋਰਨਾਂ ਵਿਚਾਰਾਂ ਵਾਲੇ ਲੋਕ ਸਾਡੇ ਵਿੱਚ ਜੋ ਹਾਵੀ ਹੋਣੇ, ਉਹਨਾਂ ਦਾ ਬਾਈਕਾਟ ਕਿਵੇਂ ਕੀਤਾ ਜਾ ਸਕੇ, ਉਹਨਾਂ ਤੋਂ ਆਪਣੇ ਪੰਥਕ ਸਿਧਾਂਤ ਨੂੰ ਬਚਾਇਆ ਕਿਵੇਂ ਜਾ ਸਕੇ, ਇਹਦੇ ਵਾਸਤੇ ਹੱਲ ਲੱਭਣੇ ਪੈਣਗੇ। ਗੱਲੀ ਬਾਤੀ ਵਿਚਾਰਧਾਰਾ ਨਹੀਂ ਹੈ, ਇਹਦੇ ਵਾਸਤੇ ਜ਼ਰੂਰੀ ਹੈ ਸਾਰਥਕ ਹੱਲ ਲੱਭੇ ਜਾਣ। ਪਰ ਇੱਕ ਪੱਖ ਬੜਾ ਸਪਸ਼ਟ ਹੈ, ਉਹਨਾਂ ਸਾਡਾ ਜੀਵਨ ਦਾ ਫਲਸਫਾ ਉਦੋਂ ਤਬਾਹ ਨਹੀਂ ਸੀ ਹੋਇਆ ਜਦੋਂ ਸਾਕੇ ਵਾਪਰ ਗਏ, ਜਦੋਂ ਘੱਲੂਘਾਰੇ ਵਾਪਰ ਗਏ, 35-35, 40-40 ਹਜ਼ਾਰ ਸਿੱਖ ਇੱਕ ਦਿਨ ਵਿੱਚ ਸ਼ਹੀਦ ਹੋ ਗਏ। ਪਰ ਉਹ ਜਿਹੜੇ ਬਚੇ ਸਨ ਕੁਰਬਾਨੀ ਤੋਂ ਬਾਅਦ, ਜਿਹੜੇ ਮਾਲਕ ਦੀ ਕਿਰਪਾ ਨਾਲ ਸ਼ਹਾਦਤ ਦੇ ਦਾਇਰੇ ਤੋਂ ਆਪਣੇ ਆਪ ਨੂੰ ਕੁਰਬਾਨ ਕਰ ਗਏ, ਉਹ ਤਾਂ ਮੁਬਾਰਕ ਹੈ। ਪਰ ਜਿਹੜੇ ਬਚੇ ਸਨ, ਜਿਹੜੇ ਕੌਮ ਦੇ ਆਗੂ ਬਣ ਕੇ ਨਿਤਰੇ, ਉਹਨਾਂ ਸਿਧਾਂਤ ਦੀ ਪਹਿਰੇਦਾਰੀ ਕੀਤੀ। ਭਾਵੇਂ ਪਿਓ ਪੁੱਤ ਨੂੰ ਚਰਖੜੀ ਤੇ ਚਾੜ੍ਹ ਦਿੱਤਾ ਜਾਂਦਾ, ਉਹ ਕਹਿੰਦਾ ਗੁਰੂ ਤੋਂ ਵੱਡਾ ਮੇਰੀ ਨਿਗਾਹ ਵਿੱਚ ਹੈ ਹੀ ਕੋਈ ਨਹੀਂ।
ਮੇਰੇ ਗੁਰੂ ਦੀ ਵਿਚਾਰਧਾਰਾ, ਮੇਰੇ ਗੁਰੂ ਦੀ ਆਵਾਜ਼ ਤੋਂ ਵੱਡੀ ਕੋਈ ਗੱਲ ਹੀ ਨਹੀਂ। ਤੇ ਸਿੱਖਾਂ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਇਹ ਸੁਚੇਤ ਹੋਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਤੇ ਜਿੱਦਣ ਅਸੀਂ ਜਾਗਾਂਗੇ ਫਿਰ ਆਪਣਾ ਘਰ ਬਚਾਇਆ ਜਾ ਸਕਦਾ ਹੈ, ਫਿਰ ਰਾਖੀ ਕੀਤੀ ਜਾ ਸਕਦੀ ਹੈ। ਨਹੀਂ ਤਾਂ ਹਰ ਕੋਈ ਆਪਣਾ ਦਮ ਚਲਾਉਣ ਵਾਸਤੇ ਤਿਆਰ ਬੈਠੇ। ਗੁਰਬਾਣੀ ਦੀ ਸਿਧਾਂਤਕ ਪ੍ਰਣਾਲੀ ਨੂੰ ਨਿਤ ਖਵਾਰ ਕਰਨ ਦੀਆਂ ਸਕੀਮਾਂ ਨੇ ਤੇ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਅਸੀਂ ਬਹੁਤ ਵੱਡੇ ਆਗੂ ਧਾਰਮਿਕ ਸਮਝਦੇ ਹਾਂ, ਜਿਨ੍ਹਾਂ ਦੇ ਉੱਪਰ ਅਸੀਂ ਆਪਣੇ ਜੀਵਨ ਦੀ ਬਾਗਡੋਰ ਛੱਡੀ ਹੈ, ਆਪਣੇ ਕੌਮ ਦੀ ਅਗਵਾਈ ਜਿਨ੍ਹਾਂ ਨੂੰ ਦਿੱਤੀ ਹੈ, ਉਹ ਰੱਜ ਕੇ ਭਾਈ ਗੁਰਦਾਸ ਸਾਹਿਬ ਜੀ ਦੇ ਪਾਵਨ ਕਥਨਾਂ ਮੁਤਾਬਕ ਇਹ ਹਾਲਾਤ ਪੈਦਾ ਹੋ ਗਏ ਵੀ ਇੱਥੇ ਜਿਨ੍ਹਾਂ ਨੇ ਰਾਖੀ ਕਰਨੀ ਸੀ, ਜਿਨ੍ਹਾਂ ਨੇ ਬਚਾਉਣਾ ਸੀ, ਜਿਨ੍ਹਾਂ ਨੇ ਵਾੜ ਬਣ ਕੇ ਖੜਨਾ ਸੀ, ਉਹ ਵਾੜ ਹੀ ਖੇਤ ਨੂੰ ਖਾਣ ਲੱਗ ਪਈ ਹੈ। ਤੇ ਜਿਹੜੀ ਵਾੜ ਖੇਤ ਨੂੰ ਖਾਣ ਲੱਗ ਪਵੇ ਫਿਰ ਉਹਦੇ ਪ੍ਰਬੰਧ ਕੁਝ ਹੋਰ ਕਰਨੇ ਪੈਂਦੇ ਨੇ ਤਾਂ ਕਿ ਖੇਤ ਬਚਿਆ ਰਵੇ। ਤੇ ਗੱਲ ਕੌਮੀ ਸਿਧਾਂਤਾਂ ਦੀ ਹੈ, ਸਿੱਖੀ ਫਲਸਫੇ ਦੀ ਹੈ ਤੇ ਜ਼ਰੂਰੀ ਹੈ ਹਰ ਇੱਕ ਸਿੱਖ ਇਸ ਪੱਖ ਤੇ ਆਵਾਜ਼ ਲਾਮਬੰਦ ਕਰੇ ਵੀ ਸਿੱਖ ਦਾ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਗੁਰੂ ਦੇ ਬਰਾਬਰ ਹੋਰ ਕਿਸੇ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ ਤੇ ਨਾ ਗੁਰੂ ਦੀ ਬਰਾਬਰੀ ਕੋਈ ਕਰ ਸਕਦਾ ਹੈ। ਇਹਦੇ ਵਾਸਤੇ ਲਹਿਰ ਚਲਾਉਣੀ ਪਏਗੀ, ਲਾਮਬੰਦ ਹੋਣਾ ਪਏਗਾ, ਹਰ ਇੱਕ ਸਿੱਖ ਨੂੰ ਸੁਚੇਤ ਹੋਣਾ ਪਏਗਾ। ਨਹੀਂ ਤਾਂ ਉਹ ਲੋਕ ਹਾਵੀ ਨੇ ਜਿਨ੍ਹਾਂ ਨੇ ਧਰਮ ਨੂੰ, ਜਿਨ੍ਹਾਂ ਨੇ ਸਿਧਾਂਤ ਨੂੰ, ਜਿਨ੍ਹਾਂ ਨੇ ਸੱਚੀ ਵਿਚਾਰਧਾਰਾ ਨੂੰ ਮਲੀਆ ਮੇਟ ਕਰਨਾ। ਇਹਦੇ ਵਾਸਤੇ ਜ਼ਰੂਰੀ ਹੈ ਸਿੱਖ ਸਟੱਡੀ ਕਰੇ, ਵਿਚਾਰਧਾਰਾ ਦੇ ਪੱਖ ਤੇ ਸਮਝੇ, ਜਾਣੇ, ਪਹਿਚਾਣੇ ਤੇ ਆਪਣੇ ਗੁਰੂ ਦੇ ਸਿਧਾਂਤ ਨੂੰ ਸਮਝੇ। ਇੱਥੇ ਗੁਰਬਾਣੀ ਨੇ ਇੱਕੋ ਗੱਲ ਕਹੀ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਮੈਂ ਕਿਸੇ ਦੂਸਰੇ ਪ੍ਰਤੀ ਆਪਣੇ ਆਪ ਨੂੰ ਨਹੀਂ ਸਮਰਪਿਤ ਹੋ ਸਕਦਾ, ਕਿਸੇ ਦੂਸਰੇ ਅੱਗੇ ਮੇਰਾ ਝੁਕਣਾ ਨਹੀਂ ਹੈ। ਮੇਰੇ ਗੁਰੂ ਦਾ ਇਹ ਸਿਧਾਂਤ ਹੈ ਕੇਵਲ ਇੱਕ ਅੱਗੇ ਝੁਕਣਾ। ਤੇ ਸਿੱਖ ਦਾ ਗੁਰੂ ਗਿਆਨ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ 35 ਮਹਾਂਪੁਰਖ ਬਹਿ ਕੇ ਨਿਤ ਸਾਨੂੰ ਸਿੱਖਿਆ ਬਖਸ਼ਦੇ ਨੇ। ਸਾਨੂੰ ਕਿਤੇ ਹੋਰ ਜਾ ਕੇ ਵਿਚਾਰਨ ਦੀ, ਹੋਰ ਜਾ ਕੇ ਬੋਲਣ ਦੀ, ਹੋਰ ਜਾ ਕੇ ਕਿਸੇ ਕੋਲੋਂ ਸਿੱਖਿਆ ਲੈਣ ਦੀ ਜ਼ਰੂਰਤ ਨਹੀਂ ਹੈ। ਇਹ ਪੱਖ ਬੜਾ ਸਪਸ਼ਟ ਹੈ ਸਿਧਾਂਤਕ ਤੌਰ ਤੇ, ਜਿੱਥੇ ਬੇਅਦਬੀ ਚਿੰਤਾ ਦਾ ਵਿਸ਼ਾ ਹੈ।
ਸਰੂਪ ਕਰਕੇ ਅੰਗ ਪਾੜੇ ਜਾਣਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਨਾਲੀਆਂ ਵਿੱਚ ਸੁੱਟਣਾ, ਇਹ ਚਿੰਤਾ ਦਾ ਵਿਸ਼ਾ ਹੈ। ਇਹਦੇ ਵੀ ਸਾਰਥਕ ਕਦਮ ਹੋਣੇ ਚਾਹੀਦੇ ਨੇ, ਇਹਦਾ ਵੀ ਆਪਣੇ ਜੀਵਨ ਦੇ ਵਿੱਚ ਸਹੀ ਇੰਤਜ਼ਾਮ ਹੋਵੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਪਰ ਨਾਲ ਨਾਲ ਜਿਹੜੇ ਲੋਕ ਧਰਮ ਦਾ ਗਲਬਾ ਪਾ ਕੇ, ਧਰਮ ਦਾ ਸਿਧਾਂਤ ਘੜ ਕੇ ਗੁਰੂ ਦੇ ਬਰਾਬਰ ਕਿਸੇ ਹੋਰ ਨੂੰ ਸਥਾਪਿਤ ਕਰਨਾ ਚਾਹੁੰਦੇ ਨੇ, ਉਹਨਾਂ ਪ੍ਰਤੀ ਵੀ ਸੁਚੇਤ ਹੋ ਕੇ ਸਿੱਖ ਜਾਗੇ, ਇੱਕ ਲਹਿਰ ਪੈਦਾ ਹੋਵੇ ਜਿਹਦੇ ਨਾਲ ਵਿਰੋਧੀਆਂ ਨੂੰ ਭਾਜੜਾਂ ਪੈ ਸਕਣ ਤੇ ਆਪਣੇ ਗੁਰੂ ਦੇ ਸਿਧਾਂਤ ਦੀ ਰਾਖੀ ਕੀਤੀ ਜਾ ਸਕੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ।